ਇੱਕ ਪਿਆਰੇ ਨੇ ਬੜਾ ਪਿਆਰਾ ਸ਼ਬਦ ਲਿਖਿਆ। ਹੁਣ ਜਥੇਦਾਰ ਦਾ ਜੀਵਨ ਕਿੱਦਾਂ ਦਾ ਹੈ ਵੀ ਗੁਰੂ ਦੇ ਘਰ ਦੇ ਵਿੱਚ ਆ ਕੇ ਵੀ ਉਹ ਆਪਣੇ ਆਪ ਨੂੰ ਨੌਕਰ ਦੀ ਨਿਆਈਂ ਰੱਖਦਾ ਹੈ। ਕਿਤੇ ਇਤਿਹਾਸ ਦਾ ਪੰਨਾ ਸਾਹਮਣੇ ਰੱਖਿਓ, ਨਵਾਬ ਕਪੂਰ ਸਿੰਘ ਜੀ ਨੂੰ ਜਦੋਂ ਨਵਾਬੀ ਦੇਣ ਦਾ ਟਾਈਮ ਆਇਆ ਨਾ, ਇਤਿਹਾਸ ਕਹਿੰਦਾ ਸਿੱਖਾਂ ਦੇ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਭਾਈ ਨਵਾਬ ਕਪੂਰ ਸਿੰਘ ਜੀ ਕਰ, ਧਿਆਨ ਦੇਣਾ, ਸਿੱਖਾਂ ਦੇ ਘੋੜਿਆਂ ਨੂੰ ਨਲਾਉਣ ਦੀ ਸੇਵਾ ਤੇ ਉਹਨਾਂ ਦਾ ਮਲ ਮੂਤਰ ਸਾਫ਼ ਕਰਨ ਦੀ ਸੇਵਾ ਕਪੂਰ ਸਿੰਘ ਜੀ ਕਰਦੇ। ਸਿੱਖਾਂ ਨੇ ਆਪਸ ਵਿੱਚ ਵਿਚਾਰ ਚਰਚਾ ਕੀਤੀ, ਇਹ ਨਵਾਬੀ ਦੇਣ ਦਾ ਫੈਸਲਾ ਨਵਾਬ ਕਪੂਰ ਸਿੰਘ ਦੇ ਲਈ ਕਰ ਦਿੱਤਾ। ਹੁਣ ਘੋੜਿਆਂ ਦੀ ਲਿੱਦ ਚੁੱਕਣ ਵਾਲੇ ਸੇਵਾਦਾਰ ਨੂੰ ਪੰਥ ਨੇ ਆਪਣੀ ਕਚਹਿਰੀ ਵਿੱਚ ਬੁਲਾਇਆ। ਬਚਨ ਕਹੇ ਨੇ ਕਿ ਆਹ ਜਿਹੜੀ ਨਵਾਬੀ ਦੀ ਪਦਵੀ ਹੈ, ਅਸੀਂ ਕਪੂਰ ਸਿੰਘ ਤੇਰੀ ਝੋਲੀ ਵਿੱਚ ਪਾਉਣਾ ਚਾਹੁੰਦੇ ਹਾਂ। ਕਪੂਰ ਸਿੰਘ ਜੀ ਨੇ ਦੋ ਸਵਾਲ ਪੰਥ ਦੇ ਅੱਗੇ ਰੱਖੇ ਸੀ। ਕਹਿੰਦੇ ਇਹ ਨਵਾਬੀ ਮੈਂ ਕਬੂਲ ਕਰਾਂਗਾ, ਪਹਿਲੀ ਬੇਨਤੀ ਹੈ ਕਿ ਇਹ ਨਵਾਬੀ ਖਾਲਸੇ ਦੀ ਜੁੱਤੀ ਦੇ ਨਾਲ ਸੁਹਾ ਕੇ ਦਿੱਤੀ ਜਾਵੇ, ਮੈਨੂੰ ਇਸ ਗੱਲ ਦਾ ਪਤਾ ਹੋਵੇ ਇਹੋ ਜਿਹੀ ਨਵਾਬੀ ਤੇ ਖਾਲਸੇ ਦੇ ਪੈਰਾਂ ਦੇ ਵਿੱਚ ਰੁਲਦੀ ਹੈ, ਮੈਂ ਇਸ ਨਵਾਬੀ ਦਾ ਕਦੇ ਅਹੰਕਾਰ ਨਾ ਕਰਾਂ, ਮੈਨੂੰ ਇਸ ਨਵਾਬੀ ਦਾ ਕਦੇ ਅਹੰਕਾਰ ਨਾ ਹੋਵੇ। ਪਹਿਲੀ ਬੇਨਤੀ ਹੈ ਇਹ ਨਵਾਬੀ ਖਾਲਸੇ ਦੀ ਜੁੱਤੀ ਦੇ ਨਾਲ ਸੁਹਾ ਕੇ ਦਿੱਤੀ ਜਾਵੇ, ਪ੍ਰਵਾਨ ਕਰਾਂਗਾ। ਦੂਜੀ ਬੇਨਤੀ ਹੈ, ਮੈਂ ਨਵਾਬ ਬਣਨ ਤੋਂ ਬਾਅਦ ਵੀ ਘੋੜਿਆਂ ਦੀ ਲਿੱਦ ਚੁੱਕਣ ਵਾਲੀ ਸੇਵਾ ਨਹੀਂ ਕਦੇ ਛੱਡਾਂ। ਇਹ ਸੇਵਾ ਇਸੇ ਤਰ੍ਹਾਂ ਹੀ ਕਰਦਾ ਰਵਾਂਗਾ ਜਿਵੇਂ ਪਹਿਲਾਂ ਕਰਦਾ ਆ ਰਿਹਾ। ਮੈਂ ਨਵਾਬ ਬਣਨ ਤੋਂ ਬਾਅਦ ਵੀ ਸਿੱਖਾਂ ਦੇ ਘੋੜਿਆਂ ਦਾ ਮਲ ਮੂਤਰ, ਸਿੱਖਾਂ ਦੇ ਘੋੜਿਆਂ ਦੀ ਸੇਵਾ ਕਰਦਿਆਂ ਹੋਇਆਂ ਆਪਣਾ ਜੀਵਨ ਬਤੀਤ ਕਰਨਾ ਚਾਹੁੰਦਾ। ਹੁਣ ਧਿਆਨ ਮਾਰਿਓ, ਨਵਾਬ ਦੀ ਪਦਵੀ ਹੋਵੇ ਤੇ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਕਰਦਾ ਹੋਵੇ, ਇਹੋ ਜਿਹਾ ਜਥੇਦਾਰ ਹੁੰਦਾ ਹੈ, ਇਹੋ ਜਿਹਾ ਪ੍ਰਧਾਨ ਹੁੰਦਾ ਹੈ, ਇਹੋ ਜਿਹਾ ਹੁਕਮਰਾਨ ਹੁੰਦਾ ਹੈ, ਇਹੋ ਜਿਹੇ ਨੂੰ ਪੰਚ ਕਹਿੰਦੇ ਨੇ, ਜਿਹੜਾ ਆਪਣੇ ਗੁਰੂ ਦੇ ਕੋਲੋਂ ਪਦਵੀ ਲੈ ਕੇ ਵੀ ਅਹੰਕਾਰ ਵਿੱਚ ਨਹੀਂ ਬਲਕਿ ਨਿਰਮਾਣਤਾ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ। ਤੇ ਇੱਕ ਪਿਆਰ।